ਮੁੰਡਾ ਹੈਗਾ, ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ।
ਤੁਹਾਡੇ ਮੁੰਡਾ?
ਨਹੀਂ, ਨੌਕਰ ਹੀ।
ਮੈਂ ਉਹ ਨੌਕਰ ਹੈ ਮਤਲਬ ਤੁਹਾਡੀ?
ਹਾਂਜੀ, ਉਹ ਸਾਈਡ ਤੇ ਹੋ ਗਿਆ। ਮੈਂ ਵੇਖ ਲਿਆ ਵੀ ਇਹ ਬੰਦਿਆਂ ਮੂੰਹ ਬੰਨੇ ਆ, ਕੋਈ ਗੱਲ ਹੈਗੀ ਹੈ। ਤੇ ਉਹ ਮੇਰੇ ਵੱਲ ਨੂੰ ਆਏ ਅਗਾਂਹ ਨੂੰ, ਤੇ ਮੈਂ ਥੱਲੇ ਡਾਟ ਰੱਖਿਆ ਹੁੰਦਾ, ਡਾਟ ਹੱਥ 'ਚ ਫੜਿਆ। ਉਹ ਮੈਂ ਡਾਟ ਤਾਂ ਕੀਤਾ, ਉਹਨੇ ਰਿਵਾਲਵਰ ਕੱਢ ਲਿਆ ਉਸਲੇ। ਅੰਦਰ ਤੇ ਨਹੀਂ ਗੋਲੀ ਚੱਲੀ, ਬਾਹਰ ਆਣ ਕੇ ਗੋਲੀ ਮਾਰੀ ਫਿਰ ਉਹਨੇ।
ਬਾਹਰ ਜਦੋਂ ਬਹਿਣ ਲੱਗੇ ਵੀ ਉਹ ਨਾ ਹੋਣਾ ਕਿ ਸਾਨੂੰ ਫੜਨਾ ਲੈ ਗਏ ਜਾਂ ਮਾਰ।
ਨਹੀਂ, ਹੱਥੋਂ ਪਾਈ ਇਸ ਤਰ੍ਹਾਂ ਮੈਂ ਅੰਦਰੋਂ ਡਾਟ ਮਾਰੇ ਦੋ ਤਿੰਨ ਤੇ ਫਿਰ ਬਾਹਰ ਨੂੰ ਨਿਕਲੇ।
ਅੱਛਾ, ਵੱਜੇ ਉਹਨਾਂ ਦੇ?
ਮਾਰੇ ਤਾਂ ਮੈਂ ਹੈਗੇ ਆਪਣੇ, ਹੁਣ ਪਤਾ ਨਹੀਂ ਜ਼ਖਮ ਹੋਇਆ।
ਨਹੀਂ, ਮੇਰੇ ਕਹਿੰਦਾ ਮਤਲਬ ਪਤਾ ਕਿ ਉਸ ਪੁਆਇੰਟ ਆਫ View ਨਾ ਵੀ ਉਹ ਕਿਸੇ ਹਸਪੀਟਲ ਵੀ ਜਾ ਕੇ ਕੋਈ ਡਾਕਟਰ ਕੋਲ ਜਾ ਅਲਰਟ ਕਰਦੇ ਸਾਰੇ ਹਸਪਤਾਲ।
ਹਾਂਜੀ। ਹਾਂ, ਨਹੀਂ ਵੱਜੇ। ਵੱਜੇ, ਹਾਂਜੀ।
ਕਿੰਨੇ ਜਾਣੇ ਸੀ ਆਪਣੇ ਕੋਲ?
ਦੋ ਜਾਣੇ।
ਤੇ ਉਮਰ ਕਿੰਨੀ ਕੁ ਜਾਂ ਹੁਲੀਆ ਕਿੱਦਾਂ ਦਾ?
ਮੋਨੇ ਸੀਗੇ, ਪਤਲੇ ਪਤਲੇ ਸੀ, ਮੋਨੇ ਸੀ ਦੋਨੇ।
ਇੱਕ ਬਿੱਲਾ ਮੁੰਡਾ ਵਿੱਚ ਪਤਾ ਲੱਗਾ, ਤੁਸੀਂ ਦੱਸਿਆ ਮੈਨੂੰ।
ਤੁਹਾਡੇ ਨਾਲ ਆ ਕੇ ਕੀ ਉਹਨਾਂ ਆਰਗੂਮੈਂਟ ਕੀਤਾ?
ਕੋਈ ਆਰਗੂਮੈਂਟ ਨਹੀਂ ਕੀਤਾ। ਉਹ ਮੁੰਡਾ ਹੈਗਾ, ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ। ਠੀਕ ਆ, ਮੈਂ ਉਹਨਾਂ ਦਾ ਹਿਸਾਬ ਕਿਤਾਬ ਹੀ ਵੇਖ ਲਿਆ ਵੀ ਮੈਂ ਕਿਹਾ ਕੋਈ ਕਿਸ਼ਤ ਦੇਣ ਆਇਆ ਹੋਊ ਜਾਂ ਉੱਦਾਂ ਆਇਆ ਹੋਊ, ਪਰ ਉਹਨਾਂ ਦਾ ਹਿਸਾਬ ਕਿਤਾਬ ਵੀ ਇਦਾਂ ਹੀ। ਉਹ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਜਰਾ। ਨਹੀਂ ਜੇ ਕੁਛ ਨਹੀਂ ਮੰਗਿਆ ਉਹਨਾਂ ਨੇ। ਮੈਂ ਥੱਲੇ ਡਾਟ ਨੂੰ ਹੱਥ ਪਾਇਆ ਵਾ ਵੀ ਕੋਈ ਗੱਲਬਾਤ ਹੋਏ, ਚਲੋ ਮੈਂ ਆਪਣਾ ਸੇਫਟੀ ਤੇ ਦੇਖਾਂ। ਤੇ ਉਹ ਜਦੋਂ ਮੈਂ ਥੱਲੇ ਡਾਟ ਕੱਢਿਆ ਤੇ ਉਹ ਰਿਵਾਲਵਰ ਕੱਢ ਲਿਆ ਉਹਨੇ।
ਹਾਂਜੀ ਸਰ, ਇਹ ਜਿਹੜੀ ਘਟਨਾ ਹੋਈ ਆ ਗੋਲੀਬਾਰੀ ਦੀ, ਕੀ ਅਬਜ਼ਰਵ ਕੀਤਾ?
ਇਹ ਜਸਟ ਹੁਣੇ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਇੱਥੇ ਇਕਬਾਲ ਸਿੰਘ ਨਾਂ ਦਾ ਵਿਅਕਤੀ, ਇਹਦੀ ਦੁਕਾਨ ਹੈ ਸਠਿਆਲੀ ਪੁਲ ਦੇ ਉੱਪਰ, ਤੇ ਇਹ ਕਹਿੰਦਾ ਕਿ ਦੋ ਮੁੰਡੇ ਆਏ ਆ ਤੇ ਉਹਨਾਂ ਨੇ ਫਾਇਰ ਕੀਤਾ।
ਹਾਂ, ਪੁਲਿਸ ਕੋ ਮੁੱਢਲੀ ਜਾਣਕਾਰੀ ਕੀ ਆਈ ਆ? ਕੋਈ ਬੰਦੇ ਇੰਟਰਸੈਪਟ ਕੁਛ?
ਨਹੀਂ, ਅਜੇ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਸਟ, ਤੇ ਉੱਥੇ ਉਹਨੂੰ ਹਸਪੀਟਲ ਆਪਾਂ ਆ ਗਏ ਆ ਤੇ ਹਸਪੀਟਲ ਉਹਨਾਂ ਨੂੰ ਗੱਲਬਾਤ ਕਰਕੇ ਫਿਰ ਆਪਾਂ ਜਿਹੜੀ ਉਹ ਕਰ ਰਹੇ ਆ ਜੀ। ਪਹਿਲਾਂ ਸਭ ਤੋਂ ਪਹਿਲਾਂ
ਹਾਂ, ਕਿੱਦਾਂ ਦੀ ਹਾਲਤ ਕੀ ਆ ਮਰੀਜ਼ ਦੀ ਜਾਂ ਜਿਹੜਾ ਵਿਕਟਮ?
ਨਹੀਂ, ਫੋਰਚੂਨੇਟਲੀ ਠੀਕ ਹੈ ਤੇ ਆਪਣਾ ਬਾਕੀ ਉਹ ਫਰਦਰ ਟ੍ਰੀਟਮੈਂਟ ਲਈ ਉਹਨੂੰ ਲੈ ਕੇ ਚੱਲੇ ਨੇ ਅੰਮ੍ਰਿਤਸਰ ਤੇ ਬਾਕੀ ਇਨਵੈਸਟੀਗੇਸ਼ਨ ਦੇਖਦੇ ਹਾਂ।
ਮੁੰਡਾ ਹੈਗਾ, ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ।
ਤੁਹਾਡੇ ਮੁੰਡਾ?
ਨਹੀਂ, ਨੌਕਰ ਹੀ।
ਮੈਂ ਉਹ ਨੌਕਰ ਹੈ ਮਤਲਬ ਤੁਹਾਡੇ?
ਹਾਂਜੀ, ਉਹ ਸਾਈਡ ਤੇ ਹੋ ਗਿਆ। ਮੈਂ ਵੇਖ ਲਿਆ ਵੀ ਇਹ ਬੰਦਿਆਂ ਮੂੰਹ ਬੰਨੇ ਆ, ਕੋਈ ਗੱਲ ਹੈਗੀ ਹੈ। ਤੇ ਉਹ ਮੇਰੇ ਵੱਲ ਨੂੰ ਆਏ ਅਗਾਂਹ ਨੂੰ, ਤੇ ਮੈਂ ਥੱਲੇ ਡਾਟ ਰੱਖਿਆ ਹੁੰਦਾ, ਡਾਟ ਹੱਥ 'ਚ ਫੜਿਆ। ਉਹ ਮੈਂ ਡਾਟ ਤਾਂ ਕੀਤਾ, ਉਹਨੇ ਰਿਵਾਲਵਰ ਕੱਢ ਲਿਆ ਉਸਲੇ। ਅੰਦਰ ਤੇ ਨਹੀਂ ਗੋਲੀ ਚੱਲੀ, ਬਾਹਰ ਆਣ ਕੇ ਗੋਲੀ ਮਾਰੀ ਫਿਰ ਉਹਨੇ।
ਬਾਹਰ ਜਦੋਂ ਬਹਿਣ ਲੱਗੇ ਵੀ ਉਹ ਨਾ ਹੋਣਾ ਕਿ ਸਾਨੂੰ ਫੜਨਾ ਲੈ ਗਏ ਜਾਂ ਮਾਰ।
ਨਹੀਂ, ਹੱਥੋਂ ਪਾਈ ਇਸ ਤਰ੍ਹਾਂ ਮੈਂ ਅੰਦਰੋਂ ਡਾਟ ਮਾਰੇ ਦੋ ਤਿੰਨ ਤੇ ਫਿਰ ਬਾਹਰ ਨੂੰ ਨਿਕਲੇ।
ਅੱਛਾ, ਵੱਜੇ ਉਹਨਾਂ ਦੇ?
ਮਾਰੇ ਤਾਂ ਮੈਂ ਹੈਗੇ ਆਪਣੇ, ਹੁਣ ਪਤਾ ਨਹੀਂ ਜ਼ਖਮ ਹੋਇਆ।
ਨਹੀਂ, ਮੇਰੇ ਕਹਿੰਦਾ ਮਤਲਬ ਪਤਾ ਕਿ ਉਸ ਪੁਆਇੰਟ ਆਫ View ਨਾ ਵੀ ਉਹ ਕਿਸੇ ਹਸਪੀਟਲ ਵੀ ਜਾ ਕੇ ਕੋਈ ਡਾਕਟਰ ਕੋਲ ਜਾ ਅਲਰਟ ਕਰਦੇ ਸਾਰੇ ਹਸਪਤਾਲ।
ਹਾਂਜੀ। ਹਾਂ, ਨਹੀਂ ਵੱਜੇ। ਵੱਜੇ, ਹਾਂਜੀ।
ਕਿੰਨੇ ਜਾਣੇ ਸੀ ਆਪਣੇ ਕੋਲ?
ਦੋ ਜਾਣੇ।
ਤੇ ਉਮਰ ਕਿੰਨੀ ਕੁ ਜਾਂ ਹੁਲੀਆ ਕਿੱਦਾਂ ਦਾ?
ਮੋਨੇ ਸੀਗੇ, ਪਤਲੇ ਪਤਲੇ ਸੀ, ਮੋਨੇ ਸੀ ਦੋਨੇ।
ਇੱਕ ਬਿੱਲਾ ਮੁੰਡਾ ਵਿੱਚ ਪਤਾ ਲੱਗਾ, ਤੁਸੀਂ ਦੱਸਿਆ ਮੈਨੂੰ।
ਤੁਹਾਡੇ ਨਾਲ ਆ ਕੇ ਕੀ ਉਹਨਾਂ ਆਰਗੂਮੈਂਟ ਕੀਤਾ?
ਕੋਈ ਆਰਗੂਮੈਂਟ ਨਹੀਂ ਕੀਤਾ। ਉਹ ਮੁੰਡਾ ਹੈਗਾ, ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ। ਠੀਕ ਆ, ਮੈਂ ਉਹਨਾਂ ਦਾ ਹਿਸਾਬ ਕਿਤਾਬ ਹੀ ਵੇਖ ਲਿਆ ਵੀ ਮੈਂ ਕਿਹਾ ਕੋਈ ਕਿਸ਼ਤ ਦੇਣ ਆਇਆ ਹੋਊ ਜਾਂ ਉੱਦਾਂ ਆਇਆ ਹੋਊ, ਪਰ ਉਹਨਾਂ ਦਾ ਹਿਸਾਬ ਕਿਤਾਬ ਵੀ ਇਦਾਂ ਹੀ। ਉਹ ਮੁੰਡੇ ਨੂੰ ਕਹਿੰਦੇ ਸਾਈਡ ਤੇ ਹੋ ਜਾ ਜਰਾ। ਨਹੀਂ ਜੇ ਕੁਛ ਨਹੀਂ ਮੰਗਿਆ ਉਹਨਾਂ ਨੇ। ਮੈਂ ਥੱਲੇ ਡਾਟ ਨੂੰ ਹੱਥ ਪਾਇਆ ਵਾ ਵੀ ਕੋਈ ਗੱਲਬਾਤ ਹੋਏ, ਚਲੋ ਮੈਂ ਆਪਣਾ ਸੇਫਟੀ ਤੇ ਦੇਖਾਂ। ਤੇ ਉਹ ਜਦੋਂ ਮੈਂ ਥੱਲੇ ਡਾਟ ਕੱਢਿਆ ਤੇ ਉਹ ਰਿਵਾਲਵਰ ਕੱਢ ਲਿਆ ਉਹਨੇ।
ਹਾਂਜੀ ਸਰ, ਇਹ ਜਿਹੜੀ ਘਟਨਾ ਹੋਈ ਆ ਗੋਲੀਬਾਰੀ ਦੀ, ਕੀ ਅਬਜ਼ਰਵ ਕੀਤਾ?
ਇਹ ਜਸਟ ਹੁਣੇ ਸਾਨੂੰ ਪਤਾ ਲੱਗਿਆ ਸੀਗਾ ਤੇ ਉਹ ਇੱਥੇ ਇਕਬਾਲ ਸਿੰਘ ਨਾਂ ਦਾ ਵਿਅਕਤੀ, ਇਹਦੀ ਦੁਕਾਨ ਹੈ ਸਠਿਆਲੀ ਪੁਲ ਦੇ ਉੱਪਰ, ਤੇ ਇਹ ਕਹਿੰਦਾ ਕਿ ਦੋ ਮੁੰਡੇ ਆਏ ਆ ਤੇ ਉਹਨਾਂ ਨੇ ਫਾਇਰ ਕੀਤਾ।
ਹਾਂ, ਪੁਲਿਸ ਕੋ ਮੁੱਢਲੀ ਜਾਣਕਾਰੀ ਕੀ ਆਈ ਆ? ਕੋਈ ਬੰਦੇ ਇੰਟਰਸੈਪਟ ਕੁਛ?
ਨਹੀਂ, ਇਹ ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਜਸਟ, ਤੇ ਉੱਥੇ ਉਹਨੂੰ ਹਸਪੀਟਲ ਆਪਾਂ ਆ ਗਏ ਆ ਤੇ ਹਸਪੀਟਲ ਉਹਨਾਂ ਨੂੰ ਗੱਲਬਾਤ ਕਰਕੇ ਫਿਰ ਆਪਾਂ ਜਿਹੜੀ ਉਹ ਕਰ ਰਹੇ ਆ ਜੀ।
ਦਾਖਲ ਕਰਾਇਆ, ਹਸਪਤਾਲ ਲਿਆ ਕੇ।
ਪਹਿਲਾਂ ਸਭ ਤੋਂ ਪਹਿਲਾਂ ਫਸਟ ਏਡ ਵਗੈਰਾ ਜੋ।
ਹਾਂ, ਕਿੱਦਾਂ ਦੀ ਹਾਲਤ ਕੀ ਆ ਮਰੀਜ਼ ਦੀ ਜਾਂ ਜਿਹੜਾ ਵਿਕਟਮ?
ਨਹੀਂ, ਫੋਰਚੂਨੇਟਲੀ ਠੀਕ ਹੈ ਤੇ ਆਪਣਾ ਬਾਕੀ ਉਹ ਫਰਦਰ ਟਰੀਟਮੈਂਟ ਲਈ ਉਹਨੂੰ ਲੈ ਕੇ ਚੱਲੇ ਨੇ ਅੰਮ੍ਰਿਤਸਰ ਤੇ ਬਾਕੀ ਇਨਵੈਸਟੀਗੇਸ਼ਨ ਦੇਖਦੇ ਹਾਂ।